ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Udaari Videshan Nu ਤੇ ਅੱਜ ਫਿਰ ਆਪਾਂ ਗੱਲ ਕਰਨੀ ਹੈ USA study visa ਦੀ। ਬਹੁਤ ਸਾਰਾ ਜ਼ਿਆਦਾ ਜਿਹੜਾ ਹੈ ਪੈਨਿਕ ਮਾਹੌਲ ਕ੍ਰੀਏਟ ਹੋਇਆ ਹੋਇਆ, ਜਿਹੜੇ ਵੀ ਬੱਚੇ US ਦੇ ਵਿੱਚ ਸਟੱਡੀ ਕਰਨਾ ਚਾਹੁੰਦੇ ਨੇ ਜਾਂ ਫਿਰ ਟੂਰਿਸਟ visa ਤੇ ਜਾਣਾ ਚਾਹੁੰਦੇ ਨੇ। ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਆਏ ਆ ਵੀ ਸ਼ਾਇਦ ਸਾਨੂੰ ਵੀ ਵਾਪਸ ਭੇਜਿਆ ਜਾਵੇ, ਇਸ ਤਰ੍ਹਾਂ ਦੇ ਕਮੈਂਟਸ ਜਿਹੜੇ ਆ ਰਹੇ ਆ, ਉਸ ਬਾਰੇ ਗੱਲ ਕਰਾਂਗੇ। ਕੀ ਮਾਹੌਲ ਹੈ, ਕਿਵੇਂ ਤੁਸੀਂ ਹੁਣ ਵੀ ਸਟੱਡੀ visa ਲਈ ਜਾ ਸਕਦੇ ਹੋ, ਨੈਕਸਟ ਇਨਟੇਕ ਕਿਹੜਾ ਹੈਗਾ ਔਰ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ USA study ਔਰ ਟੂਰਿਸਟ visa ਤੁਸੀਂ ਲੈ ਸਕਦੇ ਹੋ। ਨਵੀਆਂ ਕੀ ਅਪਡੇਟ ਹੈਗੀਆਂ ਨੇ, ਟਰੰਪ ਪ੍ਰੈਜ਼ੀਡੈਂਟ ਬਣੇ ਆ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਸਕਸੈਸ ਰੇਟ ਚੱਲ ਰਿਹਾ, ਸਲੋਟ ਬੁਕਿੰਗ ਨੂੰ ਲੈ ਕੇ ਬਹੁਤ ਸਾਰੇ ਸਵਾਲ ਤੁਹਾਡੇ ਮਨਾਂ ਦੇ ਵਿੱਚ ਹੋਣੇ ਆ। ਸਕਰੀਨ ਤੇ ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਕਾਲ ਕਰਕੇ ਸਾਡੇ ਸ਼ੋਅ ਦਾ ਹਿੱਸਾ ਬਣ ਸਕਦੇ ਹੋ, ਸਾਡੇ ਅੱਜ ਦੇ ਮਹਿਮਾਨ visa ਐਕਸਪਰਟ ਦੇ ਨਾਲ ਗੱਲ ਕਰ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ ਕਿ ਕਿਵੇਂ ਜਾਇਆ ਜਾ ਸਕਦਾ ਹੈ, ਕੀ without ielts ਵਾਲਿਆਂ ਦੇ ਲਈ ਕੀ ਕੀ ਆਪਸ਼ਨਸ ਹੈਗੀਆਂ ਨੇ, ਕਿਹੜੇ ਕੋਰਸ ਤੁਹਾਡੇ ਲਈ ਠੀਕ ਰਹਿਣਗੇ। ਸਾਡੇ ਅੱਜ ਦੇ ਮਹਿਮਾਨ visa ਐਕਸਪਰਟ ਹੈਗੇ ਨੇ ਗੁਰਪ੍ਰੀਤ ਜੀ ਚੰਨਾ, ਜੋ ਕਿ ਐਡੂਲੈਂਡ ਇਮੀਗ੍ਰੇਸ਼ਨ ਸੈਕਟਰ 40 ਤੋਂ ਸਾਡੇ ਨਾਲ ਖਾਸ ਤੌਰ ਤੇ ਅਗਲੇ 20-25 ਮਿੰਟ ਮੌਜੂਦ ਰਹਿਣਗੇ ਔਰ ਸਾਨੂੰ ਹਰੇਕ ਜਾਣਕਾਰੀ ਦੇਣਗੇ USA study visa ਬਾਰੇ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਇੱਥੋਂ ਹੀ ਕਰਦੇ ਹਾਂ ਕਿ ਬਹੁਤ ਜ਼ਿਆਦਾ ਪੈਨਿਕ ਮਾਹੌਲ ਕ੍ਰੀਏਟ ਹੋਇਆ ਹੋਇਆ। ਪਹਿਲਾਂ ਤਾਂ USA directly flights ਜਿਹੜੀਆਂ ਇੰਡੀਆ ਭੇਜਦੇ ਰਹੇ ਆ, ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ, ਦਿੱਲੀ ਗੱਲ ਕਰੀਏ। ਹੁਣ ਕਹਿੰਦੇ ਆ ਵੀ ਜਿਹੜੇ ਪਨਾਮਾ ਤੇ ਹੋਰ ਜਿਹੜੇ ਛੋਟੇ ਸ਼ਹਿਰ ਨੇ ਉਹਨਾਂ ਦੇ ਵਿੱਚ ਜਿਹੜੇ 2 ਨੰਬਰ ਦੇ ਵਿੱਚ ਲੋਕ ਜਾ ਰਹੇ ਆ, ਉਹਨਾਂ ਨੂੰ ਉੱਥੇ ਵਾਪਸ ਭੇਜਿਆ ਜਾ ਰਿਹਾ ਤੇ ਉੱਥੇ ਉਹ ਕੰਟਰੀਆਂ ਵਾਪਸ ਭੇਜਣਗੀਆਂ, ਕਦੋਂ ਭੇਜਣਗੀਆਂ ਇਸ ਬਾਰੇ ਕੋਈ ਪਤਾ ਨਹੀਂ ਹਜੇ। ਯਾਨੀ ਕਿ ਮਾਹੌਲ ਕਾਫੀ ਗਰਮਾਇਆ ਹੋਇਆ, ਰੇਡਸ ਹੋ ਰਹੀਆਂ ਨੇ ਲਗਾਤਾਰ, ਜਿਨ੍ਹਾਂ ਕੋਲ ਕੋਈ ਸਟੇਟਸ ਨਹੀਂ ਹੈਗਾ। ਕਿਸ ਤਰ੍ਹਾਂ ਨਾਲ ਦੇਖਦੇ ਹੋ USA Trump ਬਣਨ ਤੋਂ ਬਾਅਦ ਇੰਨੀ ਸਖਤੀ ਦੇ ਵਿੱਚ ਕਿਉਂ ਇੰਨਾ ਰੁੱਖ ਅਪਣਾ ਰਿਹਾ?
ਆਪਾਂ ਜੀ ਦੇਖੋ, ਜਿਹੜੇ ਚੋਣ 'ਚ ਵਾਅਦੇ ਕੀਤੇ ਹੁੰਦੇ ਫਿਰ ਉਹਨਾਂ ਨੂੰ ਪੂਰੇ ਵੀ ਕਰਨਾ ਹੁੰਦਾ ਵਾ, ਕਿਉਂਕਿ ਚੋਣਾਂ ਦੇ ਵਿੱਚ ਵਾਅਦੇ ਸੀਗੇ ਇਹ ਕਿ ਬਿਲਕੁਲ ਇਲੀਗਲ ਇਮੀਗ੍ਰੈਂਟ ਜਿਹੜੇ ਗਲਤ ਤਰੀਕੇ ਨਾਲ USA ਦੇ ਵਿੱਚ ਐਂਟਰ ਕਰ ਰਹੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾਏਗੀ, ਉਹ ਕੱਸੀ ਗਈ ਹੈ। ਹੁਣ ਜਿਸ ਤਰ੍ਹਾਂ ਲੋਕਾਂ ਨੂੰ ਇਲੀਗਲ ਜਾਣ ਦੇ ਲਈ ਕਿਸੇ ਨੂੰ 2 ਮਹੀਨੇ ਲੱਗ ਜਾਂਦੇ ਸੀ, ਕਿਸੇ ਨੂੰ 6 ਮਹੀਨੇ ਲੱਗ ਜਾਂਦੇ ਸੀ, ਕਿਸੇ ਨੂੰ ਸਾਲ ਲੱਗ ਜਾਂਦਾ ਸੀ, ਇਹ ਸੁਣਦੇ ਸੀਗੇ। ਹੁਣ ਉਸੇ ਤਰ੍ਹਾਂ ਵਾਪਸ ਆਉਣ ਨੂੰ ਵੀ ਸ਼ਾਇਦ ਇੱਦਾਂ ਹੀ ਸਮਾਂ ਲੱਗੇਗਾ, ਕਿਉਂਕਿ ਪਤਾ ਨਹੀਂ ਕਿਹੜੀ ਜੇਲ੍ਹ ਦੇ ਵਿੱਚ ਕਿੱਥੇ ਰੱਖਣਾ ਹੈ। ਦੇਖੋ, ਪੈਨਿਕ ਦਾ ਮਾਹੌਲ ਬਿਲਕੁਲ ਸਾਡੇ ਜਿਹੜੇ ਸਟੂਡੈਂਟ ਸਾਨੂੰ ਕੰਟੈਕਟ ਕਰ ਰਹੇ ਉਹਨਾਂ ਦੇ ਵਿੱਚ ਪੈਨਿਕ ਦਾ ਮਾਹੌਲ ਬਿਲਕੁਲ ਨਹੀਂ ਹੈਗਾ, ਕਿਉਂਕਿ ਸਟੂਡੈਂਟ ਨੂੰ ਸਮਝਾਉਣ ਵਾਲੀ ਗੱਲ ਆ ਕਿ ਕਿਸ ਤਰ੍ਹਾਂ ਦੱਸਣਾ ਹੈ ਕਿ ਤੁਹਾਡੇ ਲਈ ਕੀ ਬੈਨੀਫੀਸ਼ੀਅਲ ਹੈ, ਉਹ ਜਿਹਨਾਂ ਦੇ ਲਈ ਦਿੱਕਤ ਹੈ ਉਹ ਕੌਣ ਨੇ, ਕਿਹਨਾਂ ਦੇ ਨਾਲ ਇਹ ਦਿੱਕਤਾਂ ਪੇਸ਼ ਆ ਰਹੀਆਂ ਨੇ, ਕਿਉਂਕਿ ਸਟੂਡੈਂਟ ਕਦੀ ਵੀ ਇਲੀਗਲੀ US ਦੇ ਵਿੱਚ ਐਂਟਰ ਨਹੀਂ ਹੁੰਦਾ। ਸਟੂਡੈਂਟ ਕਿਸੇ ਵੀ ਕੰਟਰੀ ਦੇ ਵਿੱਚ ਇਲੀਗਲ ਐਂਟਰ ਨਹੀਂ ਹੁੰਦਾ। ਬਕਾਇਦਾ ਜਹਾਜ਼ ਦੀ ਟਿਕਟ ਖੁਦ ਲੈ ਕੇ, ਪਰਚੇਜ਼ ਕਰਕੇ, ਸਾਰੇ ਡਾਕੂਮੈਂਟ ਲੈ ਕੇ USA, Canada, Australia, UK 'ਚ ਪਹੁੰਚਦਾ ਵਾ। ਔਰ ਸਟੂਡੈਂਟ ਨੂੰ ਕਦੀ ਵੀ ਇੱਦਾਂ ਦਾ ਸਾਹਮਣਾ ਅੱਜ ਤੱਕ ਨਹੀਂ ਕਰਨਾ ਪਿਆ, ਨਾ ਹੀ ਕਦੀ ਕਰਨਾ ਪਏਗਾ।
ਅਸੀਂ ਸਟੂਡੈਂਟ ਨੂੰ ਇਹ ਚੀਜ਼ ਬਿਲਕੁਲ ਸਮਝਾਉਂਦੇ ਹਾਂ। ਮੈਂ ਤਾਂ ਬਿਲਕੁਲ ਇੱਕ ਨਾਅਰਾ ਚੱਕਣਾ ਚਾਹੁੰਦਾ ਕਿ ਸੇ ਨੋ ਟੂ ਡੋਂਕੀ। ਬਿਲਕੁਲ ਜੇ ਤੁਸੀਂ ਐਲੀਜੀਬਲ ਹੋ ਤੇ ਤੁਸੀਂ ਆਪਣੇ visa ਦੇ ਤਹਿਤ ਜਾਓ, visa ਪ੍ਰਣਾਲੀ ਦੇ ਤਹਿਤ ਜਾਓ, ਜਿਹੜਾ visa ਤੁਹਾਡੇ ਲਈ ਬਣਿਆ। ਜੇ ਤੁਸੀਂ ਮਿਨੀਮਮ 10th ਪਾਸ ਹੋ, 50% ਨੰਬਰ ਆ, ਤੇ ਤੁਹਾਡੇ ਲਈ ਸਟੂਡੈਂਟ visa ਬਣਿਆ। ਜੇ ਤੁਸੀਂ 10th ਪਾਸ ਨਹੀਂ ਹੈਗੇ, ਤੁਹਾਡੇ ਲਈ ਟੂਰਿਸਟ visa ਬਣਿਆ। ਤੁਹਾਡੇ ਲਈ B1 B2 visas ਬਣੇ ਹੋਏ ਨੇ। ਤਾਂ ਹਰ ਬੰਦੇ ਲਈ ਹਰ ਤਰ੍ਹਾਂ ਦਾ visa ਅਵੇਲੇਬਲ ਹੈ। ਇਹ ਬਸ ਇਹੀ ਹੈ ਕਿ ਸਾਨੂੰ ਪਛਾਣ ਕਿੱਦਾਂ ਕਰਨੀ ਹੈ, ਸਾਡੇ ਲਈ ਕਿਹੜਾ visa ਬਣਿਆ, ਉਹਦੇ ਲਈ ਬਣਿਆ ਕੰਸਲਟੈਂਟ। ਸੋ ਕੰਸਲਟੈਂਟ ਉਹਨਾਂ ਨੂੰ ਦੱਸਣਾ ਚਾਹੀਦਾ ਵਾ ਕਿ ਕਿਹਦੇ ਲਈ ਕਿਹੜਾ visa ਬਣਿਆ ਵਾ। ਕਿਸੇ ਨੂੰ ਝੂਠਾ ਸੁਪਨਾ ਨਹੀਂ ਦਿਖਾਉਣਾ ਚਾਹੀਦਾ। ਜੇ ਉਹ ਨਹੀਂ ਸਟੱਡੀ ਤੇ ਜਾ ਸਕਦਾ, ਉਹਨੂੰ ਦੱਸੋ ਕਿ ਭਾਈ ਤੂੰ ਸਟੱਡੀ ਤੇ ਨਹੀਂ ਜਾ ਸਕਦਾ, ਤੇਰਾ ਟੂਰਿਸਟ ਹੋ ਸਕਦਾ। ਕੋਈ ਬੱਚਾ ਆ ਜਾਂਦਾ ਯੰਗ ਏਜ ਵਾਲਾ, ਪਲੱਸ 2 ਵਧੀਆ ਕੀਤੀ ਹੋਈ ਹੈ, ਪਰਸੈਂਟੇਜ ਵੀ ਵਧੀਆ, ਮੈਂ ਦੇਖਦਾ ਵਾਂ ਕਈ ਸਟੂਡੈਂਟ ਐਜ਼ ਅ ਸਟੂਡੈਂਟ ਨੇ ਉਹ, ਕਿਉਂਕਿ ਪਲੱਸ 2 ਕੀਤੀ ਹੈ ਰੀਸੈਂਟਲੀ, 1-2 ਸਾਲ ਹੋਏ ਆ ਔਰ ਟੂਰਿਸਟ ਰਿਫਿਊਜ਼ਲ ਲੈ ਕੇ ਬੈਠੇ ਹੋਏ ਆ। ਯੰਗ ਏਜ ਦੇ ਵਿੱਚ ਉਹਨਾਂ ਨੇ ਟੂਰਿਸਟ ਨਹੀਂ ਦੇਣਾ, ਇਸ ਕਰਕੇ ਯੰਗ ਏਜ ਦੇ ਵਿੱਚ ਮੈਂ ਟੂਰਿਸਟ visa ਨੂੰ ਨਾ ਕਰਦਾ। ਜਾਂ ਤਾਂ ਹਾਂ ਤੁਹਾਡੇ ਕੋਲ ਬਹੁਤ ਵਧੀਆ ਟਰੈਵਲ ਹਿਸਟਰੀ ਹੋਵੇ ਤਾਂ ਤੁਸੀਂ ਉੱਧਰ ਨੂੰ ਜਾਓ, ਜਾਂ ਤੁਸੀਂ ਫਿਰ ਸਟੂਡੈਂਟ visa ਦਾ ਰੁਖ ਇਖਤਿਆਰ ਕਰੋ। ਹੁਣ ਸਟੂਡੈਂਟ visa ਸੁਣਦੇ ਹੀ ਬੱਚਿਆਂ ਦੇ ਮਨ ਦੇ ਵਿੱਚ ਆ ਜਾਂਦਾ ਕਿ ਇੱਥੇ ਤਾਂ 50, ਸ਼ਾਇਦ 50 ਲੱਖ ਇੱਥੇ ਵੀ ਲੱਗ ਜੂ, 30 ਲੱਖ ਲੱਗ ਜੂ, 40 ਲੱਖ ਲੱਗ ਜੂ। ਪਰ ਸੱਚਾਈ ਇਹ ਹੈ ਕਿ ਸਿਰਫ 85,000 ਰੁਪਏ ਦੇ ਵਿੱਚ USA ਦਾ visa ਗ੍ਰਾਂਟ ਹੋ ਜਾਂਦਾ ਵਾ। ਮੈਂ ਇਹ ਨਹੀਂ ਕਹਿੰਦਾ ਕਿ 85,000 ਦੇ ਵਿੱਚ ਤੁਹਾਡੀਆਂ ਟਿਊਸ਼ਨ ਫੀਸ ਵੀ ਵਿੱਚ ਹੀ ਹੈਗੀ ਹੈ, ਉਹ visa ਲੱਗਣ ਤੋਂ ਬਾਅਦ ਚ ਦੇਣੀ ਹੈ। ਉਹ visa ਲੱਗਣ ਤੋਂ ਬਾਅਦ 'ਚ ਤੁਹਾਡਾ visa ਲੱਗ ਗਿਆ, ਸਿਕਿਉਰ ਹੋ ਗਿਆ ਕਿ ਹਾਂ ਮੇਰਾ visa ਆ ਗਿਆ ਵਾ, ਉਸ ਤੋਂ ਬਾਅਦ ਤੁਸੀਂ ਟਿਊਸ਼ਨ ਫੀਸ ਭਰਨੀ ਹੈ, ਤੁਸੀਂ ਮੈਡੀਕਲ ਇੰਸ਼ੋਰੈਂਸ ਕਰਾਉਣੀ ਹੈ ਐਸ ਪਰ ਯੂਨੀਵਰਸਿਟੀ। ਸੋ ਜ਼ਿਹਨ 'ਚ ਲਿਆਉਣ ਦੀ ਲੋੜ ਨਹੀਂ ਹੈ ਕਿ ਲੱਖਾਂ ਰੁਪਈਏ ਲੱਗ ਜਾਣਗੇ visa ਤੋਂ ਪਹਿਲਾਂ ਹੀ। ਹਾਂ, ਲੱਖਾਂ ਲੱਗਣਗੇ, ਪਰ ਇੰਨੇ ਵੀ ਨਹੀਂ ਲੱਗਣਗੇ। ਜੇ ਟਿਊਸ਼ਨ ਫੀਸ ਦੀ ਗੱਲ ਕਰਾਂ ਤਾਂ 3.5 ਲੱਖ ਰੁਪਈਆ 6 ਮਹੀਨਿਆਂ ਤੋਂ ਫੀਸ ਸ਼ੁਰੂ ਹੋ ਜਾਂਦੀ ਹੈ। 3.5 ਲੱਖ ਰੁਪਈਆ 6 ਮਹੀਨਿਆਂ ਦੀ ਫੀਸ। ਇੰਡੀਆ ਦੇ ਵਿੱਚ ਵੀ ਅੱਜ ਸਟੂਡੈਂਟ ਮੈਂ ਦੇਖਦਾ ਆ ਜਿਹੜੇ 11th ਵਿੱਚ ਜਾਂਦੇ ਪਏ ਨੇ, ਉਹ ਆਪਣੀ ਕੋਚਿੰਗ ਬਾਹਰੋਂ ਲੈ ਰਹੇ ਨੇ। ਕੋਚਿੰਗ ਉਹ 11th ਦੀ ਕੋਚਿੰਗ ਦੀ ਫੀਸ 2-2 ਲੱਖ ਰੁਪਈਆ ਮਹੀਨਾ ਭਰ ਰਹੇ ਨੇ, ਤਾਂ ਕਿ ਉਹ ਅੱਗੇ ਜਾ ਕੇ ਐਗਜ਼ਾਮਸ ਕਰੈਕ ਕਰ ਪਾਉਣ, ਅੱਗੇ JEE ਲਈ ਜਾ ਪਾਉਣ, ਨੀਟ ਲਈ ਜਾ ਪਾਉਣ। ਸੋ ਕਿਤੇ ਨਾ ਕਿਤੇ ਅਸੀਂ ਦੇਖਿਆ ਜਾਵੇ ਪੜ੍ਹਾਈ ਇੰਡੀਆ 'ਚ ਵੀ ਬਹੁਤ ਮਹਿੰਗੀ ਹੈ, ਸਿਸਟਮ ਨਾਲ ਚੱਲੀਏ। ਹੁਣ ਇੱਕ ਗੱਲ ਹੈ, 50 ਲੱਖ ਰੁਪਏ ਲਾ ਕੇ ਡੌਂਕੀ ਤੇ ਜਾਣਾ, ਮੈਂ ਦੇਖਦਾ ਕਈ ਐਸੇ ਬੱਚੇ ਵੀ ਡੌਂਕੀ ਲਾਈ ਹੈ, ਜਿਹੜੇ ਬੱਚਿਆਂ ਨੇ ਡੌਂਕੀ ਲਾਈ ਜਿਹੜੇ ਪਲੱਸ 2 ਪਾਸ ਹੈਗੇ ਨੇ ਜਾਂ 10ਵੀਂ ਪਾਸ ਹੈਗੇ ਨੇ। ਭਾਜੀ ਉਹ 50 ਲੱਖ ਦੇ ਐਜੂਕੇਸ਼ਨ ਤੇ ਲਾਇਆ ਹੁੰਦਾ, ਅੱਜ ਲੀਗਲ ਬੈਠੇ ਹੁੰਦੇ, ਅੱਜ ਉੱਥੇ ਤਸੱਲੀ ਨਾਲ ਬੈਠੇ ਹੁੰਦੇ, ਕੰਮ ਕਰ ਰਹੇ ਹੁੰਦੇ, ਕੋਈ ਹੱਥ ਨਹੀਂ ਲਾ ਸਕਦਾ ਸੀਗਾ ਉਹਨਾਂ ਨੂੰ। ਸੋ ਮੈਂ ਇਸੇ ਕਰਕੇ ਕਹਿਣਾ ਚਾਹੁੰਦਾ ਕਿ ਸੇ ਨੋ ਟੂ ਡੋਂਕੀ। ਜਿਹੜਾ 50 ਲੱਖ ਰੁਪਈਆ ਤੁਹਾਡੇ ਮਾਈਂਡ ਸੈੱਟ ਹੈਗਾ, ਉਹ ਤੁਸੀਂ ਬਾਹਰ ਜਾਣ ਲਈ ਲਾ ਰਹੇ ਹੋ, ਉਹ ਵੀ ਇਲੀਗਲ ਤਰੀਕੇ ਦੇ ਨਾਲ, ਉਹਨੂੰ ਚੰਗਾ ਤੁਸੀਂ ਆਪਣੇ ਬੱਚੇ ਦੀ ਉਹ ਐਜੂਕੇਸ਼ਨ ਤੇ ਲਾਓ, ਉਹਨੂੰ ਪੜ੍ਹਾਓ, ਉਹਨੂੰ US ਭੇਜੋ, canada ਭੇਜੋ, australia ਭੇਜੋ, ਕਿੱਥੇ ਵੀ ਭੇਜਣਾ ਚਾਹੁੰਦੇ। ਜਦੋਂ ਤੁਸੀਂ ਉਹ ਐਜੂਕੇਸ਼ਨ ਤੇ ਲਾ ਦੋਗੇ, ਮਲਟੀਪਲ ਟਾਈਮ ਹੋ ਕੇ, ਟ੍ਰਿਪਲ ਟਾਈਮ, ਫੋਰ ਟਾਈਮ ਹੋ ਕੇ ਤੁਹਾਨੂੰ ਉਹ ਵਾਪਸ ਮਿਲਣਗੇ ਔਰ ਬੱਚਾ ਸੈਟਲ ਵੀ ਹੋ ਜਾਏਗਾ ਔਰ ਟੈਨਸ਼ਨ ਵੀ ਉਤਰ ਜਾਏਗੀ। ਸੋ ਇਹ ਸਾਰੀਆਂ ਚੀਜ਼ਾਂ ਨੇ, ਪੈਨਿਕ ਦਾ ਮਾਹੌਲ ਨਹੀਂ ਹੈ। ਹੁਣ ਕੰਸਲਟੈਂਟ ਦੀ ਜੌਬ ਵੱਧ ਗਈ ਹੈ, ਸਮਝਾਉਣਾ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਸਹੀ ਢੰਗ ਨਾਲ ਬਾਹਰ ਜਾਇਆ ਜਾ ਸਕਦਾ। And very true, say no to donkey.
ਬਿਲਕੁਲ, ਇੱਕ ਨਵਾਂ ਨਾਅਰਾ ਐਡੂਲੈਂਡ ਵੱਲੋਂ ਸ਼ੁਰੂ ਕੀਤਾ ਗਿਆ, ਸੇ ਨੋ ਟੂ ਡੋਂਕੀ, ਯਾਨੀ ਕਿ ਡੋਂਕੀ ਨਾ ਲਾਓ, ਇੱਕ ਵਾਰੀ ਐਡੂਲੈਂਡ ਦੇ ਆਫਿਸ ਸੈਕਟਰ 40 ਦੇ ਵਿੱਚ ਆਓ, ਤੁਹਾਨੂੰ ਸਹੀ ਰਸਤਾ ਦੱਸਿਆ ਜਾਊ, ਜਿਸ ਦੇ ਵਿੱਚ ਚਾਹੇ ਟਰੰਪ ਆਵੇ, ਚਾਹੇ ਇਸ ਤੋਂ ਪਹਿਲੇ ਪ੍ਰੈਜ਼ੀਡੈਂਟ ਸੀ ਉਹ ਹੋਣ, ਚਾਹੇ ਕੋਈ ਵੀ ਗੌਰਮੈਂਟ ਚੇਂਜ ਹੁੰਦੀ ਹੈ, ਤੁਹਾਡਾ ਉਸ ਦੇ ਉੱਤੇ, ਤੁਹਾਡੇ ਸਟੇਟਸ ਦੇ ਉੱਤੇ ਜਾਂ ਤੁਹਾਨੂੰ ਵਾਪਸ ਭੇਜਣ ਦੀ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਸਕਦਾ ਕਿ ਤੁਹਾਨੂੰ ਵਾਪਸ ਭੇਜਿਆ ਜਾਊਗਾ। ਬਹੁਤ ਸਾਰੇ ਬੱਚੇ ਸਟੱਡੀ ਲਈ ਗਏ ਆ। ਹਾਲਾਂਕਿ ਪਿੱਛੇ ਜਿਹੇ ਭਾਜੀ ਇੱਕ ਅਨਾਉਂਸਮੈਂਟਸ ਵੀ ਹੁੰਦੀ ਹੈ, ਬਹੁਤ ਸਾਰੇ ਜਗ੍ਹਾ ਤੇ ਨਿਊਜ਼ ਚੱਲ ਰਹੀਆਂ ਕਿ US ਨੇ ਕਿਹਾ ਜੇ ਤੁਸੀਂ ਸਟੱਡੀ ਤੇ ਆਉਂਦੇ ਹੋ 2 ਸਾਲ ਜਾਂ ਕਿੰਨਾ ਟਾਈਮ, ਥੋੜ੍ਹਾ ਕਲੀਅਰ ਕਰ ਦੇਣਾ ਕਿ ਤੁਸੀਂ ਪੜ੍ਹੋਗੇ, ਉਸ ਤੋਂ ਬਾਅਦ ਅਸੀਂ ਗ੍ਰੀਨ ਕਾਰਡ ਵੀ ਦੇਵਾਂਗੇ। ਉਹ ਕੀ ਹੈਗਾ ਪ੍ਰੋਪਰ, ਉਸ ਬਾਰੇ ਵੀ ਦੱਸ ਦਿਓ।
ਭਾਜੀ, ਜਿਵੇਂ ਇਹ ਅਨਾਉਂਸ ਹੋਇਆ ਸੀ, ਮੈਨੀਫੈਸਟੇਸ਼ਨ ਦੇ ਵਿੱਚ ਸੀਗਾ ਚੋਣਾਂ ਤੋਂ ਪਹਿਲਾਂ ਕਿ ਇਲੀਗਲ ਇਮੀਗ੍ਰੈਂਟ ਤੇ ਨਕੇਲ ਕੱਸ ਦੇਣੀ ਹੈ, ਪਹਿਲਾ ਕੰਮ ਇਹੀ ਸੀ, ਉਹ ਹੋ ਰਿਹਾ ਵਾ। ਦੂਜਾ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਮੈਂ ਚਾਹੁੰਦਾ ਵਾਂ ਕਿ ਕੋਈ ਵੀ ਇੱਥੋਂ ਗ੍ਰੈਜੂਏਟ ਹੁੰਦਾ ਵਾ, ਹੁਣ ਗ੍ਰੈਜੂਏਟ 2 ਸਾਲ ਵਾਲਾ ਵੀ ਹੁੰਦਾ ਵਾ ਜਿਹੜਾ ਐਸੋਸੀਏਟ ਡਿਗਰੀ ਕਰਦਾ, ਗ੍ਰੈਜੂਏਟ 4 ਸਾਲ ਵਾਲਾ ਵੀ ਹੁੰਦਾ ਵਾ ਜਿਹੜਾ ਬੈਚਲਰ ਡਿਗਰੀ ਕਰਦਾ, ਗ੍ਰੈਜੂਏਟ ਮਾਸਟਰਸ ਵਾਲਾ ਵੀ ਹੁੰਦਾ ਵਾ ਜਿਹੜਾ 1 ਸਾਲ ਦੀ ਮਾਸਟਰ, 2 ਸਾਲ ਦੀ ਮਾਸਟਰ ਜਾਂ 3 ਸਾਲ ਦੀ ਮਾਸਟਰ ਜਾਂ 3.5 ਸਾਲ ਦੀ ਮਾਸਟਰ ਜਿਹੜੀ ਰਿਸਰਚ ਵਾਲੀ ਹੈ ਉਹ ਕੰਪਲੀਟ ਕਰਦਾ ਵਾ। ਉਹ ਕੋਈ ਵੀ ਗ੍ਰੈਜੂਏਟ ਹੁੰਦਾ ਵਾ, ਉਹਦੇ ਲਈ ਉਹ ਬਿੱਲ ਪਾਉਣਗੇ, ਉਹ ਬਿੱਲ ਪਾਸ ਹੋਏਗਾ, ਉਹਦੇ ਤਹਿਤ ਉਹਨਾਂ ਨੂੰ ਸਿੱਧਾ ਡਾਇਰੈਕਟਲੀ ਗ੍ਰੀਨ ਕਾਰਡ ਮਿਲ ਜੂਗਾ। ਮਤਲਬ ਇਹ ਗੋਲਡਨ ਓਪਰਚੁਨਿਟੀ ਉਹਨਾਂ ਬੱਚਿਆਂ ਦੇ ਲਈ ਹੈ ਜਿਹੜੇ ਹੁਣ ਇੱਥੋਂ ਜਾਣਾ ਚਾਹੁੰਦੇ ਨੇ ਅੱਗੇ ਜਾ ਕੇ, ਕਿਉਂਕਿ ਜਦ ਤੱਕ ਉਹਨਾਂ ਦਾ ਟਾਈਮ ਆਉਣਾ ਗ੍ਰੈਜੂਏਟ ਦਾ, ਤਦ ਤੱਕ ਇਹ ਬਿੱਲ ਵੀ ਉਮੀਦ ਕਰਦਾ ਵਾਂ ਆ ਚੁੱਕਾ ਹੋਊਗਾ ਔਰ ਪਾਸ ਹੋ ਚੁੱਕਾ ਹੋਊਗਾ ਔਰ ਉਹ ਸਟੂਡੈਂਟ ਨੂੰ ਡਾਇਰੈਕਟ ਫਾਇਦਾ ਮਿਲੂਗਾ। ਤਾਂ ਮੈਨੂੰ ਲੱਗਦਾ ਵਾ ਕਿ ਅਸੀਂ ਜਿਹੜੀ ਨੈਗੇਟਿਵ ਨਿਊਜ਼ ਦੇਖੀ ਆ, ਉਹਦਾ ਇੰਪੈਕਟ ਦੇਖਿਆ ਵਾ ਨੈਗੇਟਿਵ ਨਿਊਜ਼, ਕਿਉਂਕਿ ਅਸੀਂ ਨੈਗੇਟਿਵ ਤਰੀਕੇ ਨਾਲ ਉਸ ਕੰਟਰੀ ਨੂੰ ਅਪਰੋਚ ਕੀਤਾ ਸੀ। ਭਾਜੀ, ਮੈਂ ਇੱਕੋ ਚੀਜ਼ ਕਹਿਣਾ ਚਾਹੁੰਦਾ, ਅਸੀਂ ਉਹਨਾਂ ਦੇ ਘਰ ਦੇ ਵਿੱਚ ਇਲੀਗਲ ਤਰੀਕੇ ਨਾਲ ਵੜੇ ਹਾਂ ਆਪਾਂ, ਠੀਕ ਹੈ। ਜੇ ਹੁਣ ਮੇਰੇ ਘਰ ਦੇ ਵਿੱਚ ਕੋਈ, ਮੇਰੇ ਪਰਸਨਲ ਘਰ ਦੇ ਵਿੱਚ ਕੋਈ ਇਲੀਗਲ ਤਰੀਕੇ ਨਾਲ ਆ ਜਾਊਗਾ, ਮੈਂ ਵੀ ਉਹਨੂੰ ਬਿਠਾ ਕੇ ਚਾਹ ਨਹੀਂ ਪਿਆਊਂਗਾ, ਮੈਂ ਵੀ ਉਹਨੂੰ ਸ਼ਾਇਦ ਬਾਹਰ ਕੱਢ ਦੂੰਗਾ ਆਪਣੇ ਘਰ ਤੋਂ ਕਿ ਭਾਈ ਤੂੰ ਕੌਣ ਹੈ। ਸੋ ਅਸੀਂ ਅਗਰ ਸਹੀ ਤਰੀਕੇ ਨਾਲ ਜਾਵਾਂਗੇ, ਉਹਨਾਂ ਨੂੰ ਪਤਾ ਹੋਊਗਾ ਕਿ ਤੁਸੀਂ visa ਲਿਆ ਵਾ, ਪ੍ਰਾਪਤ ਕੀਤਾ ਪ੍ਰੋਪਰ ਤਰੀਕੇ ਨਾਲ, ਕੋਈ ਨਹੀਂ ਤੁਹਾਨੂੰ ਹੱਥ ਲਾ ਸਕਦਾ। ਅੱਜ ਤੱਕ ਕੋਈ ਵੀ ਸਟੂਡੈਂਟ ਨਹੀਂ ਹੈ ਭਾਜੀ ਇੱਕ ਵੀ ਜਿਹੜਾ ਕਿ ਵਾਪਸ ਆਇਆ ਹੋਵੇ, ਡਿਪੋਰਟ ਹੋਇਆ ਹੋਵੇ। ਤਾਂ ਸਟੂਡੈਂਟ ਦੇ ਉੱਤੇ ਕੋਈ ਵੀ ਡਰ ਨਹੀਂ ਹੈ। ਸਟੂਡੈਂਟ ਨਹੀਂ ਭਾਜੀ, ਲੀਗਲੀ ਜਿੱਤ ਗਿਆ। ਹੁਣ ਕੋਈ ਘੁੰਮਣ ਵੀ ਜਾ ਰਹੇ ਨੇ, ਬਹੁਤ ਲੋਕ USA 'ਚ ਫਲਾਈਟ ਫੜ ਰਹੇ ਨੇ, ਡੇਲੀ ਬੇਸ ਤੇ ਜਾ ਰਹੇ ਨੇ, ਕੋਈ ਘੁੰਮਣ ਵਾਲੇ ਨੂੰ ਵੀ ਨਹੀਂ ਚੱਕ ਕੇ ਵਾਪਸ ਭੇਜ ਰਿਹਾ। ਮਤਲਬ ਉਹਨਾਂ ਕਿਉਂਕਿ ਜੈਨੂਅਨ visa ਸੀਗਾ, ਉਹ ਘੁੰਮ ਫਿਰ ਰਹੇ ਸੀਗੇ। ਹਾਂ, ਹੁਣ ਕੋਈ visa B1 B2 ਤੇ ਜਾ ਕੇ ਕੰਮ ਕਰਨਾ ਸ਼ੁਰੂ ਕਰ ਦੇਗਾ ਤਾਂ ਡੈਫੀਨੇਟਲੀ ਉਹ ਡਿਪੋਰਟ ਹੋ ਸਕਦਾ ਵਾ, ਉਹ ਉਸ ਸ਼ਿਕੰਜੇ ਦੇ ਵਿੱਚ ਆ ਸਕਦਾ, ਕਿਉਂਕਿ ਉੱਤੇ ਕੰਮ ਅਲਾਊਡ ਨਹੀਂ ਹੁੰਦਾ। F1 category ਮਤਲਬ ਸਟੂਡੈਂਟ ਕੈਟਾਗਰੀ ਦੇ ਉੱਤੇ ਜੇ ਤੁਸੀਂ ਕੰਮ ਕਰੋਗੇ ਤਾਂ ਬਿਲਕੁਲ ਤੁਹਾਨੂੰ ਕੋਈ ਹੱਥ ਨਹੀਂ ਲਾਏਗਾ, ਪਰ ਉਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ, ਤੁਹਾਡਾ ਪ੍ਰੋਗਰਾਮ।
ਸਟੂਡੈਂਟ ਕਿੰਨਾ ਟਾਈਮ ਕਰ ਸਕਦਾ ਭਾਜੀ ਕੰਮ ਸਟੱਡੀ ਦੇ ਨਾਲ?
ਜੀ, ਸਟੂਡੈਂਟ 20 ਘੰਟੇ ਭਾਜੀ ਕਰ ਸਕਦਾ ਵਾ ਕੰਮ, ਪਲੱਸ ਉਹਦਾ ਇੱਕ ਧਿਆਨ ਰੱਖਣ ਦੀ ਲੋੜ ਹੈ, ਵੀਕਲੀ 20 ਘੰਟੇ।
ਹਾਂਜੀ, ਵੀਕਲੀ 20 ਘੰਟੇ।
ਉਹਦੇ 'ਚ ਤੁਹਾਡੇ ਕੋਲ ਜਿਹੜਾ ਪ੍ਰੋਗਰਾਮ ਹੈ ਉਹ ਸਟੈਮ ਕੈਟਾਗਰੀ ਦਾ ਹੋਣਾ ਚਾਹੀਦਾ, ਮਤਲਬ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਔਰ ਮੈਥਮੈਟਿਕ।
ਇਹ ਸਟੂਡੈਂਟ, ਇੰਡੀਆ ਦੇ ਸਟੂਡੈਂਟ ਨੂੰ ਅੱਜ ਅਵੇਅਰ ਹੋਣਾ ਪਊਗਾ ਕਿ ਮੈਂ ਪੜ੍ਹਾਈ ਕਿਹੜੀ ਕਰਨ ਚੱਲਿਆ ਵਾਂ। ਕੋਈ ਵੀ ਪੜ੍ਹਾਈ ਕਰਨ ਤੇ ਨਾਲ ਇਹ ਕੰਮ ਨਹੀਂ ਹੋਣਾ। ਹੌਸਪਿਟੈਲਿਟੀ ਦੇ ਵਿੱਚ ਜੇ ਜਾਓਗੇ, ਮੈਂ ਸਾਫ਼ ਬੋਲ ਰਿਹਾ ਵਾਂ, ਕੋਈ work permit ਨਹੀਂ ਹੈ, ਕੁਛ ਨਹੀਂ ਹੈਗਾ। ਪਾਰਟ ਟਾਈਮ ਨਹੀਂ ਕਰ ਸਕਦੇ, ਫੁੱਲ ਟਾਈਮ ਵੀ 1 ਸਾਲ ਦਾ ਮਿਲਣਾ ਵਾ ਪੜ੍ਹਾਈ ਤੋਂ ਬਾਅਦ, ਔਰ ਉਹਦੇ 'ਚ ਕੋਈ ਸਿਕਿਉਰਿਟੀ ਨਹੀਂ ਹੈਗੀ। ਤਾਂ ਸਟੈਮ ਪ੍ਰੋਗਰਾਮ ਦਾ ਹੀ ਰੁਖ ਇਖਤਿਆਰ ਕਰੋ। ਜੇ ਤੁਸੀਂ ਆਰਟਸ ਵੀ ਹੋ, ਤੁਹਾਡੇ ਮਨ 'ਚ ਆਊਗਾ ਹੁਣ ਕਿ ਅਸੀਂ ਤਾਂ ਆਰਟਸ ਪਾਸ ਆਊਟ ਹਾਂ ਜਾਂ BA pass out ਹਾਂ ਜਾਂ ਪਲੱਸ 2 ਆਰਟਸ ਹੈ, ਸਾਡੇ ਲਈ ਸ਼ਾਇਦ ਕੋਈ ਸਟੈਮ ਪ੍ਰੋਗਰਾਮ ਨਹੀਂ ਬਣਿਆ, ਤਾਂ ਬਣਿਆ ਵਾ। ਸਾਈਕੋਲੋਜੀ ਜਾ ਸਕਦੇ ਹੋ। ਜਿਹੜੇ ਪਲੱਸ 2 ਵਾਲੇ ਬੱਚੇ ਹੈ, ਜਿਹੜੇ ਮਾਸਟਰ BA ਵਾਲੇ ਨੇ, ਉਹ MBA stem 'ਚ ਜਾ ਸਕਦੇ ਨੇ। ਹਰ ਸਟੂਡੈਂਟ ਸਟੈਮ ਪ੍ਰੋਗਰਾਮ ਦਾ ਜੇ ਰਸਤਾ ਇਖਤਿਆਰ ਕਰ ਲੇਗਾ, ਹਰ ਸਟੂਡੈਂਟ ਨੂੰ ਭਾਜੀ ਕੰਮ ਵੀ ਮਿਲੇਗਾ, ਹਰ ਸਟੂਡੈਂਟ ਨੂੰ ਫੁੱਲ ਟਾਈਮ ਕੰਮ ਵੀ ਮਿਲੂਗਾ, 3 ਸਾਲ ਦਾ ਪਰਮਿਟ ਵੀ ਮਿਲੂਗਾ ਭਾਜੀ, ਉਹਨੂੰ PR ਵੀ ਮਿਲੂਗੀ, ਸਭ ਕੁਝ ਮਿਲੂਗਾ। ਔਰ ਜਿੰਨੇ ਹੁਣ ਤੁਸੀਂ ਇਹ ਸੋਚੋ, ਕੱਲੀ ਜਿਹੜੀ ਹੈ ਡਿਪੋਰਟੇਸ਼ਨ ਹੈ, ਉਹ ਇੰਡੀਆ ਦੇ ਵਿੱਚ ਨਹੀਂ ਹੋ ਰਹੀ, ਉਹ ਹਰ ਵਾਰੀ ਬੜੀ ਕੰਟਰੀਆਂ ਦੇ ਵਿੱਚ ਹੋ ਰਹੀ ਹੈ। ਮੈਕਸੀਕੋ ਵੱਲ ਨੂੰ ਵੀ ਜਾ ਰਹੇ ਨੇ ਬੰਦੇ, ਵਾਪਸ ਕੱਢੇ ਜਾ ਰਹੇ ਨੇ, ਹੋਰ ਬਥੇਰੀ ਕੰਟਰੀਆਂ ਤੋਂ ਆਉਂਦੇ ਨੇ ਜਿੱਥੇ ਉਹਨਾਂ ਨੂੰ ਵਾਪਸੀ ਦਾ ਦੇਸ਼ ਦਿਖਾਇਆ ਜਾ ਰਿਹਾ ਵਾ। ਪਰ ਉਹ ਸੋਚੋ ਕਿ ਉਹ ਜਿਹੜੇ ਬੰਦੇ ਉੱਥੇ ਰਹਿ ਰਹੇ ਸੀ, ਉਹ ਵੀ ਕਿਤੇ ਨਾ ਕਿਤੇ ਕੰਮ ਕਰ ਰਹੇ ਸੀਗੇ। ਉਹ ਨੌਕਰੀਆਂ ਖਾਲੀ ਹੋਈਆਂ ਨੇ, ਉਹ ਨੌਕਰੀਆਂ ਕਿਹਨੂੰ ਮਿਲਣੀਆਂ ਨੇ ਹੁਣ? ਜਿਹੜਾ ਜੈਨੂਅਨ ਹੋਊਗਾ ਉੱਥੇ, ਜਿਹੜਾ ਜੈਨੂਅਨਲੀ ਉੱਥੇ ਰਹਿ ਰਿਹਾ ਹੋਊਗਾ, ਸਟੂਡੈਂਟ ਹੈ ਸਟੈਮ ਕੈਟੇਗਰੀ 'ਚ, ਉਹਨੂੰ ਜੌਬ ਮਿਲੇਗੀ। ਉਨੀਆਂ ਉਹਨਾਂ ਲਈ ਜੌਬ ਵੱਧ ਗਈਆਂ ਨੇ ਉੱਥੇ। ਇਲੀਗਲ ਦੇ ਲਈ ਰਸਤਾ ਗਲਤ ਹੋਇਆ ਜ਼ਰੂਰ ਹੈ, ਕਈ ਘਰਾਂ ਦੇ ਵਿੱਚ ਦੁੱਖ ਵੀ ਹੋਊਗਾ, ਬਟ ਆਪਾਂ ਜੇ ਰਸਤਾ ਹੀ ਗਲਤ ਚੁਣਾਂਗੇ ਤੇ ਉਹ ਦੁੱਖ ਦਾ ਸਾਹਮਣਾ ਅੱਜ ਨਹੀਂ ਤਾਂ ਕੱਲ੍ਹ ਕਰਨਾ ਪੈਂਦਾ। ਮੈਂ ਬਾਰ-ਬਾਰ ਜਿਵੇਂ ਬੱਚਿਆਂ ਨੂੰ ਕਹਿੰਦਾ ਨਾ, ਕੋਈ ਵੀ ਨਕਲੀ ਡਾਕੂਮੈਂਟ ਬਣਾ ਕੇ ਨਾ ਲੈ ਕੇ ਜਾਓ, ਨਕਲੀ ਡਾਕੂਮੈਂਟ ਨਾ ਬਣਾ ਕੇ ਲੈ ਕੇ ਜਾਓ। ਉਹਦਾ ਅੱਜ ਨਹੀਂ, ਤੁਹਾਨੂੰ 5 ਸਾਲ ਬਾਅਦ ਪਤਾ ਲੱਗੂਗਾ, ਜਦੋਂ PR ਲੈਣੀ ਹੋਈ, ਜਦੋਂ ਉਹਦੀ ਵੈਰੀਫਿਕੇਸ਼ਨ ਨਾ ਹੋਈ। ਉਹੀ ਗੱਲ ਹੋਈ ਅੱਜ ਕਿ ਅਸੀਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਕਿ ਸੇ ਨੋ ਟੂ ਡੋਂਕੀ, ਇਹਦਾ ਨਤੀਜਾ ਬੁਰਾ ਹੋ ਸਕਦਾ। ਹੁਣ ਕਿਹਨੂੰ ਪਤਾ ਸੀ ਕਿ ਇੱਦਾਂ ਇੱਕਦਮ ਹੋ ਜਾਊਗਾ? ਹੁਣ ਹੋ ਗਿਆ। ਹੁਣ ਉਹਨਾਂ ਲਈ ਬੜਾ ਹੀ ਔਖਾ ਟਾਈਮ ਹੋਊਗਾ ਜਿਹੜੇ ਵਾਪਸ ਆਏ ਨੇ। ਮੈਨੂੰ ਪਤਾ ਵਾ ਕਿ ਉਹਨਾਂ ਦੇ ਦਿਲ 'ਤੇ ਕੀ ਬੀਤ ਰਹੀ ਹੋਊਗੀ, ਉੱਥੇ ਰਹਿ ਰਹੇ ਹੋਣਗੇ, ਉੱਥੇ ਪਹੁੰਚੇ ਹੋਣਗੇ, ਸੁਪਨਾ ਅੱਧ ਅਧੂਰਾ ਵਿੱਚ ਰਹਿ ਗਿਆ, ਪਰ ਉਹ ਰਸਤਾ ਗਲਤ ਸੀਗਾ। ਮਾਫੀ ਚਾਹੁੰਦਾ ਕਿ ਇਹ ਚੀਜ਼ਾਂ ਹੋਈਆਂ ਨੇ, ਕਿਉਂਕਿ ਚਾਹੇ ਤੁਹਾਨੂੰ ਮੇਰਾ ਬੋਲਣਾ ਵੀ ਬੁਰਾ ਲੱਗ ਰਿਹਾ ਹੋਊਗਾ, ਬਟ ਇਹ ਸੱਚਾਈ ਹੈ। ਜੇ ਆਪਾਂ ਕਿਸੇ ਗਲਤ ਰਸਤੇ ਤੁਰਾਂਗੇ, ਉਹਦਾ ਲਾਸਟ ਅੰਜਾਮ ਗਲਤ ਹੀ ਹੋਊਗਾ।
ਬਿਲਕੁਲ, ਸਕਰੀਨ ਤੇ ਅਸੀਂ ਨੰਬਰ ਫਲੈਸ਼ ਕਰ ਰਹੇ ਹਾਂ, ਤੁਸੀਂ ਕਾਲ ਕਰਕੇ ਜੋ ਵੀ ਸਵਾਲ ਹੈ ਤੁਹਾਡਾ US study visa ਲਈ ਜਾਂ ਟੂਰਿਸਟ visa ਲਈ ਪੁੱਛ ਸਕਦੇ ਹੋ। ਨਾਲ ਦੀ ਨਾਲ ਜੇਕਰ ਤੁਸੀਂ ਗੁਰਪ੍ਰੀਤ ਸਰ ਨੂੰ ਮਿਲਣਾ ਚਾਹੁੰਦੇ ਹੋ ਤਾਂ ਸੈਕਟਰ 40 ਚੰਡੀਗੜ੍ਹ ਪਹੁੰਚ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਬਹੁਤ ਹੀ ਲੰਬਾ ਤਜਰਬਾ ਇਹਨਾਂ ਦਾ, ਖਾਸ ਤੌਰ ਤੇ ਸਟੱਡੀ visa ਦੇ ਵਿੱਚ US ਤੋਂ ਹੀ ਡੀਲ ਕਰ ਰਹੇ ਆ ਔਰ ਕਿੰਨੀਆਂ ਹੀ ਆਪਸ਼ਨਸ ਤੁਹਾਨੂੰ ਮਿਲ ਜਾਣੀਆਂ। ਨੈਕਸਟ ਇਨਟੇਕ ਦੀ ਗੱਲ ਕਰੀਏ ਭਾਜੀ, US ਜੇ ਕੋਈ ਸਟੱਡੀ ਕਰਨ ਜਾਣਾ ਚਾਹੁੰਦਾ ਹੈ, ਕਿ ਇੱਥੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਤੋਂ ਬਾਅਦ ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ? ਕਿ ਪਲੱਸ 2 ਤੋਂ ਬਾਅਦ ਜਾਣਾ ਚਾਹੀਦਾ ਹੈ? ਕਈ ਵਾਰੀ ਐਵੇਂ ਹੁੰਦਾ ਕਿ ਪਲੱਸ 2 ਤੋਂ ਬਾਅਦ ਕਿਸੇ ਨੇ ਅਪਲਾਈ ਕੀਤਾ ਹੋਵੇ australia ਚਾਹੇ USA ਜਾਂ ਕੋਈ ਵੀ ਮੁਲਕ, ਆ ਗਈ ਰਿਫਿਊਜ਼ਲ, ਰਿਫਿਊਜ਼ਲ ਤੋਂ ਬਾਅਦ ਬੱਚਾ ਇੱਥੇ ਪੜ੍ਹਾਈ ਕਰਨ ਲੱਗ ਗਿਆ, ਉਹਨੇ ਗ੍ਰੈਜੂਏਸ਼ਨ ਕਰ ਲਈ ਜਾਂ ਕੋਈ ਡਿਪਲੋਮਾ ਕਰ ਲਿਆ, ਹੈ ਨਾ, ਉਸ ਤੋਂ ਬਾਅਦ ਜਾਣ ਦਾ ਉਹਨੂੰ ਬੈਨੀਫਿਟ ਹੈ ਜਾਂ ਫਿਰ ਪਲੱਸ 2 ਤੋਂ ਬਾਅਦ ਜਾਣ ਵਾਲਿਆਂ ਨੂੰ ਜ਼ਿਆਦਾ ਬੈਨੀਫਿਟ ਹੈਗਾ?
ਬਿਲਕੁਲ ਭਾਜੀ, ਇੱਕ ਤਾਂ ਚੀਜ਼ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ, ਅੱਜ ਵੀ ਮੈਂ ਸਵੇਰ ਦੀਆਂ 2-3 ਕਾਲ ਮੇਰੇ ਕੋਲ ਇੱਦਾਂ ਦੀਆਂ ਵੱਜ ਚੁੱਕੀਆਂ ਨੇ। ਹਲੇ 11, 11:30 ਦਾ ਸਮਾਂ ਹੋਇਆ ਵਾ ਆਪਣੇ ਕੋਲ ਜਦੋਂ ਆਪਾਂ ਸ਼ੋਅ ਰਿਕਾਰਡ ਕਰ ਰਹੇ ਹਾਂ।
ਬਟ ਸਵੇਰ ਦੀਆਂ ਦੋ ਤਿੰਨ ਕਾਲਾਂ ਇੱਦਾਂ ਦੀਆਂ ਕਿ ਅਸੀਂ ਉਸ ਕੰਟਰੀ ਤੋਂ ਰਿਫਿਊਜ਼ ਆ। ਇੱਕ australia ਰਿਫਿਊਜ਼ਲ ਵਾਲਾ ਆਇਆ ਮੈਨੂੰ, ਇੱਕ UK ਤੋਂ ਰਿਫਿਊਜ਼ਲ ਵਾਲਾ ਆਇਆ, canada ਰਿਫਿਊਜ਼ਲ ਵਾਲਾ ਆਇਆ ਕਿ ਭਾਜੀ ਮੇਰਾ ਉੱਥੋਂ ਰਿਫਿਊਜ਼ਲ ਹੈ, ਕਿ ਮੈਂ ਜਾ ਸਕਦਾ US, ਕੀ ਮੇਰਾ ਹੋ ਸਕਦਾ? ਇਹ ਪਹਿਲੀ ਕਾਲ ਤਾਂ ਇੱਦਾਂ ਦੀਆਂ ਆਈਆਂ ਅੱਜ। ਦੂਸਰੀ ਕਾਲ ਆਈ ਹੈ, ਭਾਜੀ ਮੈਂ 2015 ਦੇ ਵਿੱਚ ਪਲੱਸ 2 ਕੀਤੀ ਹੈ, ਉਸ ਤੋਂ ਬਾਅਦ ਮੈਂ ਕਿਸੇ ਕੰਮਕਾਰ ਦੇ ਵਿੱਚ ਪੈ ਗਿਆ, ਫਿਰ ਮੈਂ ਭਾਜੀ ਦੁਬਈ ਚਲਾ ਗਿਆ, ਉੱਥੇ ਮੇਰਾ ਥੋੜ੍ਹਾ ਗੈਪ ਹੋ ਗਿਆ, ਉੱਥੇ ਮੈਂ ਡਿਲੀਵਰੀ ਦੀ ਜੋਬ ਕੀਤੀ, ਉਸ ਤੋਂ ਬਾਅਦ ਮੈਂ ਵਾਪਸ ਆ ਕੇ ਇੱਥੇ ਵੀ ਕੰਮ, ਕੀ ਮੇਰਾ ਹੋ ਸਕਦਾ ਵਾ? ਕਈ ਇੱਦਾਂ ਦੇ ਬੱਚੇ ਦੇ ਕੁਐਸਚਨ ਆ ਰਹੇ ਨੇ ਕਿ ਸਾਡੇ ਕੋਲ ਆਈਲੈਟਸ ਹੈ ਨਹੀਂ ਗੀ, ਇਹ ਸਾਡੇ ਕੋਲ PTE ਵੀ ਹੈ ਨਹੀਂ, ਇੰਗਲਿਸ਼ ਪ੍ਰੋਫੀਸ਼ੀਐਂਸੀ ਤੋਂ ਬਿਨਾਂ ਹੋ ਸਕਦਾ? ਭਾਜੀ 80-80% ਵਾਲੇ ਬੱਚੇ ਫੋਨ ਕਰ ਰਹੇ ਆ, 80%, 90% ਬੱਚਿਆਂ ਦੇ ਨੰਬਰ ਆ। ਮੈਨੂੰ ਇਹ ਵੀ ਜਾਣ ਕੇ ਬਹੁਤ ਖੁਸ਼ੀ ਹੋਈ, ਇੱਕ ਮੈਨੂੰ ਫੋਨ ਆਇਆ ਸ਼੍ਰੀ ਮੁਕਤਸਰ ਸਾਹਿਬ ਤੋਂ, ਕਹਿੰਦੇ ਸਾਡੀ ਗੁੜੀਆ ਪਲੱਸ 2 ਦੇ ਪੇਪਰ ਅਪੀਅਰ ਹੋ ਰਹੀ ਹੈ ਤੇ ਉਹਦੇ 90% ਹੀ ਚੱਲ ਰਹੇ ਨੇ ਸ਼ੁਰੂ ਤੋਂ ਲੈ ਕੇ, ਉਹਨੇ ਆਈਲੈਟਸ ਵੀ ਕਰ ਲਈ। ਬੱਚਾ ਕਿੰਨਾ ਅਵੇਅਰ ਹੈ, ਉਹਨੇ ਆਈਲੈਟਸ ਵੀ ਕਰ ਲਈ ਹੋਈ ਹੈ, 7 ਬੈਂਡ ਉਹਦੇ ਆ ਗਏ ਹੋਏ ਆ, ਉਹਨੇ ਸਾਡੇ ਕੋਲ ਹੁਣ ਅਪਲਾਈ ਕਰ ਦਿੱਤਾ ਕੰਡੀਸ਼ਨਲੀ। ਮਤਲਬ ਜਿਨ੍ਹਾਂ ਦੇ ਪਲੱਸ 2 ਦਾ ਰਿਜ਼ਲਟ ਨਹੀਂ ਆਇਆ, ਉਹ ਵੀ ਬੱਚੇ ਕੰਡੀਸ਼ਨਲੀ ਅਪਲਾਈ ਕਰਨ ਲੱਗ ਗਏ ਨੇ ਕਿ ਮੈਂ ਜਾਣਾ ਹੀ ਜਾਣਾ, ਮੇਰਾ ਸ਼ੋਰ ਹੈ ਔਰ ਮੈਂ ਕਿਉਂ ਟਾਈਮ ਵੇਸਟ ਕਰਾਂ, ਮੇਰਾ ਫਾਲ ਇਨਟੇਕ ਸੇਵ ਹੋ ਰਿਹਾ। ਸੋ ਪਹਿਲਾ ਤੁਹਾਨੂੰ ਸਲਾਹ ਹੈਗੀ ਹੈ ਕਿ ਕਿਤੇ ਵੀ ਰਿਫਿਊਜ਼ਲ ਕੋਈ ਮੈਟਰ ਨਹੀਂ ਕਰਦਾ। ਰਿਫਿਊਜ਼ਲ ਵਾਲੇ ਕਿਤੇ ਇੰਨਾ ਲੇਟ ਨਾ ਕਰ ਦੇਣ ਕਿ 2025 ਦੇ ਰਿਜ਼ਲਟ ਆ ਜਾਣ ਔਰ 25 ਵਾਲੇ ਸਾਰੇ ਅਪਲਾਈ ਕਰ ਦੇਣ ਔਰ ਸੀਟਾਂ ਖਤਮ ਹੋ ਜਾਣ, ਫਿਰ ਰਿਫਿਊਜ਼ਲ ਵਾਲੇ ਖੜ੍ਹੇ ਹੀ ਰਹਿ ਜਾਣ ਔਰ ਐਂਡ ਮੋਮੈਂਟ ਦੀ ਵੇਟ ਕਰਨ। ਫਾਲ ਇਨਟੇਕ ਅੱਗੇ ਆ ਰਿਹਾ ਵਾ। ਫਾਲ ਇਨਟੇਕ US ਦਾ ਸਭ ਤੋਂ ਬੜਾ ਇਨਟੇਕ ਹੁੰਦਾ। ਫਾਲ ਇਨਟੇਕ 'ਚ ਸਭ ਤੋਂ ਜ਼ਿਆਦਾ ਸੀਟਾਂ ਹੁੰਦੀਆਂ ਨੇ, ਫਾਲ ਇਨਟੇਕ ਦੇ ਵਿੱਚ ਸਭ ਤੋਂ ਵੱਧ ਪ੍ਰੋਗਰਾਮ ਹੁੰਦੇ ਨੇ ਔਰ ਫਾਲ ਇਨਟੇਕ ਦੇ ਵਿੱਚ ਸਭ ਤੋਂ ਵੱਧ visa ਆਉਂਦਾ ਵਾ USA ਦਾ। ਸੋ ਮੇਕ ਸ਼ੋਰ ਜੇ ਤੁਸੀਂ ਫਾਲ ਇਨਟੇਕ ਮਿਸ ਕਰਦੇ ਹੋ, ਤੁਹਾਡਾ ਇਹ ਸਾਲ ਖਰਾਬ ਹੋ ਸਕਦਾ ਵਾ। ਤਾਂ ਫਾਲ ਇਨਟੇਕ ਮਿਸ ਨਹੀਂ ਕਰਨਾ। ਜਿਨ੍ਹਾਂ ਨੇ ਬਾਹਰ ਜਾਣਾ, ਪਲੱਸ 2 ਦੇ ਲਈ ਐਗਜ਼ਾਮ ਭਾਵੇਂ ਹੋ ਰਿਹਾ, ਰਿਜ਼ਲਟ ਦੀ ਵੇਟ ਨਹੀਂ ਕਰਨੀ, ਕੰਡੀਸ਼ਨਲੀ ਅਪਲਾਈ ਕਰ ਦੇਣਾ। ਕਿਸੇ ਕੰਟਰੀ ਤੋਂ ਰਿਫਿਊਜ਼ ਹੋ, ਕੋਈ ਪ੍ਰੋਬਲਮ ਨਹੀਂ ਹੈ। ਤੁਹਾਡੇ ਕੋਲ ਪਲੱਸ 2 10-15 ਸਾਲ ਦਾ ਗੈਪ ਹੈ, ਜੇ ਗ੍ਰੈਜੂਏਟ ਹੋ ਤਾਂ 15 ਤੋਂ 20 ਸਾਲ ਦਾ ਗੈਪ ਆ, ਕੋਈ ਪ੍ਰੋਬਲਮ ਨਹੀਂ ਹੈ। ਤੁਹਾਡੇ ਕੋਲ ਇੰਗਲਿਸ਼ ਪ੍ਰੋਫੀਸ਼ੀਐਂਸੀ ਨਹੀਂ ਹੈਗੀ, ਆਈਲੈਟਸ PTE ਨਹੀਂ ਕੀਤਾ, ਪਰ ਪਲੱਸ 2 50% ਨੰਬਰ ਹੈਗੇ ਆ ਜਾਂ ਗ੍ਰੈਜੂਏਸ਼ਨ 'ਚ 50% ਨੰਬਰ ਹੈਗੇ ਆ, ਤਾਂ ਵੀ ਪੋਸੀਬਲ ਹੈ। ਸਕਾਲਰਸ਼ਿਪ ਲਓ, ਟਾਈਮ 'ਤੇ ਅਪਲਾਈ ਕਰੋਗੇ ਤਾਂ ਸਕਾਲਰਸ਼ਿਪ ਦੇ ਚਾਂਸ ਬੜੇ ਵਧੀਆ ਨੇ ਹੈਗੇ ਨੇ। ਔਰ ਇਹ ਨਹੀਂ ਸੋਚਣਾ ਕਿ ਤੁਹਾਡਾ without ielts ਆ ਤਾਂ ਤੁਹਾਨੂੰ ਪਤਾ ਨਹੀਂ ਕਿਹੜੇ ਕੋਨੇ ਦੇ ਵਿੱਚ ਅਸੀਂ ਦੇ ਦਾਂਗੇ USA ਦੇ, ਜਿੱਥੇ ਕੋਈ ਨਾ ਕੋਈ ਨਾ ਹੋਵੇ ਬੰਦਾ, ਨਾ ਬੰਦੇ ਦੀ ਜਾਤ ਹੋਵੇ, ਸਿੱਧਾ ਪੰਜਾਬੀ ਬੋਲਦਾ ਮੈਂ, ਕਿ ਤੁਹਾਨੂੰ ਉੱਥੇ ਜੰਗਲਾਂ 'ਚ ਨਹੀਂ ਸੁੱਟ ਦੇਣਾ। ਤੁਹਾਨੂੰ ਨਿਊਯਾਰਕ ਆਪਸ਼ਨ ਦੇ ਸਕਦਾ ਵਾਂ ਮੈਂ। ਜੇ ਤੁਹਾਡੇ ਕੋਲ ਆਈਲੈਟਸ ਨਹੀਂ ਹੈ ਤਾਂ ਵੀ ਤੁਹਾਨੂੰ ਨਿਊਯਾਰਕ ਦੇ ਆਪਸ਼ਨ ਦੇ ਸਕਦਾ ਵਾਂ। ਤੁਸੀਂ ਜਾਣ ਵਾਲੇ ਬਣੋ। ਨਿਊਯਾਰਕ ਦੇ ਵਿੱਚ ਸਾਡੇ ਕੋਲ ਆਪਸ਼ਨਸ ਹੈ ਜਿੱਥੇ ਤੁਹਾਨੂੰ without ielts, without PTE ਵਧੀਆ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਮਿਲ ਸਕਦੀ ਹੈ। ਕੈਲੀਫੋਰਨੀਆ ਦੇ ਵਿੱਚ without ielts, without PTE ਵਧੀਆ ਲੋਕੇਸ਼ਨ ਲਾਸ ਐਂਜਲਸ ਦੇ ਕੋਲ ਮਿਲ ਸਕਦੀ ਹੈ। ਆਪਸ਼ਨ ਦੀ ਭਰਮਾਰ ਹੈਗੀ ਹੈ, ਆਪਸ਼ਨ ਦੀ ਕੋਈ ਲੋੜ ਨਹੀਂ ਹੈ, ਪਰ ਮੈਂ ਟੀਵੀ ਤੇ ਬੈਠ ਕੇ ਤੁਹਾਡੀ ਅਸੈਸਮੈਂਟ ਨਹੀਂ ਕਰ ਸਕਦਾ। For that you should come to our office, send your document, visit our office. Online ਉਸੇ ਟਾਈਮ ਅਪਲਾਈ ਕਰੋ ਜਿੱਦਾਂ ਵੀ ਚਾਹੁੰਦੇ ਹੋ, ਪਰ ਸਪਟੈਂਬਰ ਇਨਟੇਕ, ਅਗਸਤ ਇਨਟੇਕ ਦੋਨੋਂ ਕੰਬਾਈਨਡ ਫਾਲ ਇਨਟੇਕ ਹੁੰਦਾ ਹੈ, ਅਗਸਤ ਔਰ ਸਪਟੈਂਬਰ ਦੋਨਾਂ ਦੇ ਵਿੱਚ ਅਪਲਾਈ ਕਰੋ ਜੇ ਕਿਸੇ ਵੀ ਇਨਟੇਕ ਦੇ ਵਿੱਚ ਦੋਨਾਂ ਚੋਂ, ਔਰ ਇਹਦੇ 'ਚ ਆਪਣੀ ਸੀਟ ਸਿਕਿਉਰ ਕਰੋ ਤਾਂ ਕਿ visa ਸਕਸੈਸ ਰੇਟ ਜਿਹੜਾ ਵਾ ਗ੍ਰਾਫ ਉੱਪਰ ਜਾ ਸਕੇ। ਕਿਉਂਕਿ ਯਾਦ ਰੱਖਣਾ, ਸਪਟੈਂਬਰ ਇਨਟੇਕ, ਅਗਸਤ ਇਨਟੇਕ ਮਤਲਬ ਫਾਲ ਇਨਟੇਕ ਦੇ ਵਿੱਚ ਸਭ ਤੋਂ ਵੱਧ visa US grant ਕਰਦਾ ਵਾ।
ਬਿਲਕੁਲ, US ਦੀ ਆਪਾਂ ਗੱਲ ਕਰ ਰਹੇ ਹਾਂ। USA ਦੇ ਬਹੁਤ ਸਾਰੇ ਤੁਹਾਨੂੰ ਆਪਸ਼ਨਾਂ ਇੰਨੀਆਂ ਹੈਗੀਆਂ, ਯੂਨੀਵਰਸਿਟੀ ਜਿਵੇਂ ਭਾਜੀ ਨੇ ਕਿਹਾ ਚੰਗੀਆਂ ਯੂਨੀਵਰਸਿਟੀ ਤੁਹਾਡੇ ਲਈ ਅਵੇਲੇਬਲ ਨੇ, ਸਕਾਲਰਸ਼ਿਪ ਅਵੇਲੇਬਲ ਹੈ ਔਰ ਹੋਰ ਵੀ ਜੇ ਤੁਹਾਡੇ ਬਹੁਤ ਸਾਰੇ ਸਵਾਲ ਹੋਣੇ ਆ, ਉਸ ਦੇ ਲਈ ਅਸੀਂ ਲਗਾਤਾਰ ਨੰਬਰ ਫਲੈਸ਼ ਕਰੀ ਜਾ ਰਹੇ ਹਾਂ, ਤੁਸੀਂ ਇਸ 'ਤੇ ਕਾਲ ਕਰੋ, ਜਾਣਕਾਰੀ ਹਾਸਲ ਕਰੋ। ਭਾਜੀ, ਜਿਵੇਂ ਹੁਣੇ ਤੁਸੀਂ ਗੱਲ ਕੀਤੀ ਸੀ ਸਕਾਲਰਸ਼ਿਪ ਮਿਲਦੀ ਹੈ, ਹਨਾ, ਕਿਹੜੇ ਕਿਹੜੇ ਬੱਚੇ ਹੈਗੇ ਆ ਜਿਹਨਾਂ ਨੂੰ ਸਕਾਲਰਸ਼ਿਪ ਮਿਲਦੀ ਹੈ? ਔਰ ਇਸ ਦਾ ਕਈ ਵਾਰੀ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਫੀਸ ਬਹੁਤ ਜ਼ਿਆਦਾ ਪਹਿਲਾਂ ਦੱਸ ਦਿਓ, ਬਾਅਦ 'ਚ ਉਸ ਦੇ ਵਿੱਚ ਸਕਾਲਰਸ਼ਿਪ ਪਾ ਦਿਓ ਵੀ ਤੁਹਾਨੂੰ ਇੰਨੀ ਮਿਲੀ ਹੈ, ਜਾਂ ਕਿਸ ਤਰ੍ਹਾਂ ਉਹ ਡਿਸਾਈਡ ਕਰਦੇ ਆ ਕਿ ਇਹਨਾਂ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦੇਣੀ ਹੈ? ਔਰ ਨੈਕਸਟ ਇਨਟੇਕ ਬਾਰੇ ਵੀ ਜਰਾ ਦੱਸ ਦਿਓ ਵੀ ਕਿਹੜਾ ਇਨਟੇਕ ਇਸ ਟਾਈਮ ਅਵੇਲੇਬਲ ਹੈਗਾ।
ਭਾਜੀ, ਇਹਦੇ ਵਿੱਚ ਸਿੰਪਲ ਗੱਲ ਹੈ, ਸਾਡੇ ਇੱਕ ਲਾਸਟ ਸਟੂਡੈਂਟ ਦੀ ਜਿਹੜੀ ਸਕਾਲਰਸ਼ਿਪ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, $13,000 ਫੀਸ ਸੀ ਉਹਦੀ, $12,875, ਰਾਈਟ? ਔਰ ਉਹਨੂੰ ਸਕਾਲਰਸ਼ਿਪ ਭਾਜੀ ਮਿਲੀ ਹੈ $9,000 ਦੀ, ਔਰ $9,000 ਦੀ ਸਕਾਲਰਸ਼ਿਪ ਮਿਲਣ ਤੋਂ ਬਾਅਦ ਉਹਦੀ ਫੀਸ ਰਹਿ ਗਈ ਹੈ 3000 ਕੁਛ ਡਾਲਰ, ਸਿਰਫ 3000 ਕੁਛ ਡਾਲਰ ਸਾਲ ਦੀ ਫੀਸ, ਮਤਲਬ 2.5-3 ਲੱਖ ਰੁਪਇਆ ਵੀ ਨਹੀਂ ਬਣਿਆ ਭਾਜੀ। ਤੋ ਮੇਕ ਸ਼ੋਰ ਕਿ ਆ ਇੱਦਾਂ ਦੇ ਆਪਸ਼ਨ ਸਾਡੇ ਕੋਲ ਅਵੇਲੇਬਲ ਹੈ। ਸਾਡੇ ਕੋਲ ਉਹ ਆਪਸ਼ਨ ਨਹੀਂ ਹੈ ਕਿ ਕਾਲਜ ਦੀ ਫੀਸ 50,000 ਹੈ ਔਰ 25,000 ਤੁਹਾਨੂੰ ਸਕਾਲਰਸ਼ਿਪ ਦੇ ਦਿੱਤੀ ਔਰ 25,000 ਹਾਲੇ ਵੀ ਫੀਸ ਖੜ੍ਹੀ ਹੈ। ਮੈਂ ਦੇਖਦਾ ਵਾਂ ਇੱਦਾਂ ਦੇ ਬੱਚੇ ਆਫਰ ਲੈ ਕੇ ਵੀ ਆਉਂਦੇ ਮੇਰੇ ਕੋਲ, ਸਰ ਮੈਨੂੰ ਤਾਂ 25,000 ਸਕਾਲਰਸ਼ਿਪ ਮਿਲੀ ਸੀਗੀ, ਮੇਰਾ visa ਫਿਰ ਵੀ ਰਿਫਿਊਜ਼ ਹੋ ਗਿਆ। ਭਾਈ, ਜੇ ਰੈਂਕਡ ਯੂਨੀਵਰਸਿਟੀ ਵਧੀਆ ਨਹੀਂ ਹੋਊਗੀ ਤਾਂ ਸਕਾਲਰਸ਼ਿਪ ਕੀ ਕਰੇਗੀ? ਸਾਡਾ ਫੋਕਸ ਸਕਾਲਰਸ਼ਿਪ ਦੇ ਨਾਲ ਨਾਲ ਯੂਨੀਵਰਸਿਟੀ ਦੀ ਰੈਂਕਿੰਗ ਦੇ ਉੱਤੇ ਵੀ ਹੈ, ਯੂਨੀਵਰਸਿਟੀ ਦੇ ਵੈਲਿਊ ਦੇ ਉੱਤੇ ਵੀ ਹੈ, ਯੂਨੀਵਰਸਿਟੀ ਇੰਡੀਆ 'ਚੋਂ ਬੱਚਾ ਕਦੋਂ ਦਾ ਲੈ ਰਹੀ ਹੈ, ਇਹਦਾ ਕੀ ਸਿਸਟਮ ਰਿਹਾ ਵਾ, ਕਿਹੜੇ ਇਨਟੇਕ ਸਭ ਤੋਂ ਵੱਧ ਵੀਜ਼ੇ ਆਏ ਆ। So we have a list for that. ਸਾਡੇ ਐਨਾਲਿਸਿਸ ਇੰਨੇ ਸਟਰੋਂਗ ਹੈ, ਅਸੀਂ ਉਹਨਾਂ ਦੀ ਲਿਸਟ ਬਣਾਈ ਹੈ ਕਿ ਕਿਹੜੀ ਯੂਨੀਵਰਸਿਟੀ ਦੇ ਵਿੱਚ ਕਿੰਨੇ ਪਰਸੈਂਟ visa ਆ ਰਿਹਾ ਵਾ, ਕਿੱਦਾਂ ਦੇ ਬੱਚੇ ਦਾ visa ਆ ਰਿਹਾ, ਕਿਹੜੀ ਯੂਨੀਵਰਸਿਟੀ 'ਚ ਆਰਟਸ ਦਾ visa ਜ਼ਿਆਦਾ ਵਾ, ਕਿਹੜੇ 'ਚ ਕਾਮਰਸ ਦਾ visa ਜ਼ਿਆਦਾ ਵਾ, ਕਿਹਦੇ ਵਿੱਚ ਨਾਨ ਮੈਡੀਕਲ ਦਾ ਜ਼ਿਆਦਾ ਹੈ, ਕਿਹਦੇ ਵਿੱਚ ਮੈਡੀਕਲ ਸਟੂਡੈਂਟ ਨੂੰ ਪਹਿਲ ਦਿੱਤੀ ਜਾ ਰਹੀ ਹੈ ਔਰ ਕਿਹਨਾਂ 'ਚ ਮਾਸਟਰ ਸਟੂਡੈਂਟ ਨੂੰ ਜ਼ਿਆਦਾ ਵੈਲਿਊ ਦਿੱਤੀ ਜਾ ਰਹੀ ਹੈ। ਇਹ ਵੀ ਸੈਗਰੀਗੇਸ਼ਨ ਹੁੰਦਾ ਵਾ ਫੋਰਨ ਦੇ ਲਈ। ਅਸੀਂ ਦੇਖਦੇ ਹਾਂ, ਹੁਣ ਸਾਡੇ ਕੋਲ ਇੱਕ ਬੱਚਾ ਆਇਆ, ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਦੇ 18 ਕੈਂਪਸ ਹੈ, ਉਹਨਾਂ 'ਚੋਂ ਕੁਝ ਕੈਂਪਸ ਇੱਦਾਂ ਦੇ ਜਿਨ੍ਹਾਂ ਦਾ ਇੰਡੀਆ ਨੂੰ visa ਬਹੁਤ ਨਾਮਾਤਰ ਮਿਲਦਾ ਵਾ। ਹੁਣ ਸਟੂਡੈਂਟ ਕਈ ਵਾਰ ਗਲਤੀ ਨਾਲ ਇੱਦਾਂ ਦੇ ਕੈਂਪਸਸ 'ਚ ਅਪਲਾਈ ਕਰ ਲੈਂਦੇ ਆ, ਤਾਂ ਉਹਦਾ ਨਤੀਜਾ ਕੀ ਹੈ? ਸਰਕਾਰੀ ਯੂਨੀਵਰਸਿਟੀ ਤੋਂ ਬਾਅਦ ਵੀ ਰਿਫਿਊਜ਼ਲ। ਬੱਚੇ ਡਰ ਜਾਂਦੇ ਕਿ ਸਰਕਾਰੀ ਯੂਨੀਵਰਸਿਟੀ ਸੀ, ਪ੍ਰੋਗਰਾਮ ਮੇਰਾ ਵਧੀਆ ਸੀ। ਹਰ ਪੈਰਾਮੀਟਰ ਨੂੰ ਅਸੈਸਮੈਂਟ ਕਰਨੀ ਜ਼ਰੂਰੀ ਹੈ। ਜੇ ਹਰ ਪੈਰਾਮੀਟਰ ਦੀ ਅਸੈਸਮੈਂਟ ਨਹੀਂ ਕਰੋਗੇ ਤਾਂ ਔਖਾ ਹੋ ਜਾਏਗਾ, ਮੁਸ਼ਕਲ ਹੋ ਜਾਏਗਾ, ਕੋਈ ਫਾਇਦਾ ਨਹੀਂ ਹੈ ਉਹਦਾ।
ਬਿਲਕੁਲ, ਚੰਗੀ ਤਰ੍ਹਾਂ ਜਾਂਚ ਪਰਖ ਕਰਕੇ ਹੀ ਆਪਣਾ ਹੈ ਜਿਹੜਾ visa ਅਪਲਾਈ ਕਰੋ। ਸਕਾਲਰਸ਼ਿਪ ਤੁਹਾਡੇ ਲਈ ਅਵੇਲੇਬਲ ਹੈਗੀ ਹੈ ਜਿਹੜੇ ਚੰਗੇ ਬੱਚੇ ਹੈਗੇ ਆ। ਭਾਜੀ, ਹੁਣ ਜਿਵੇਂ ਲਾਸਟ ਆਪਾਂ ਗੱਲ ਕਰੀਏ 2025, 2 ਮਹੀਨੇ ਲੰਘ ਚੁੱਕੇ ਆ, ਬਹੁਤ ਸਾਰੇ ਬੱਚੇ, ਬੱਚੇ ਤਾਂ ਨਹੀਂ ਆਪਾਂ ਕਹਿ ਸਕਦੇ, ਜਿਹੜੇ ਡੋਂਕੀ ਲਾ ਕੇ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀਗੇ, ਉਸ ਸਟੂਡੈਂਟ ਨਹੀਂ ਹੈਗੇ, ਉਹ ਵਾਪਸ ਆਏ ਆ, ਹਨਾ, ਕਿ ਉਹਨਾਂ ਦਿਨਾਂ ਦੇ ਦੌਰਾਨ ਜਿਹੜੇ ਸਟੂਡੈਂਟਸ ਤੁਹਾਡੇ ਇੰਟਰਵਿਊਜ਼ ਦੇਣ ਗਏ ਆ, ਹਨਾ, ਕਿਸ ਤਰ੍ਹਾਂ ਦਾ ਸਕਸੈਸ ਰੇਟ ਉਹਨਾਂ ਦਾ ਰਿਹਾ ਔਰ ਕਿਸ ਤਰ੍ਹਾਂ ਦੇ ਸਵਾਲ ਉਹਨਾਂ ਤੋਂ ਪੁੱਛੇ ਗਏ, ਕੁਛ ਇਸ ਬਾਰੇ ਕੋਈ ਜਾਣਕਾਰੀ ਹੋਵੇ।
ਭਾਜੀ, 6 ਦਿਨ ਪਹਿਲਾਂ ਦੀ ਗੱਲ ਹੈ, ਇੰਸਟਾਗ੍ਰਾਮ ਦੇ ਉੱਤੇ ਮੈਂ 13 ਵੀਜ਼ੇ ਆਪਣੇ ਦਿਖਾਏ ਆ ਸਾਰਿਆਂ ਨੂੰ, 13 ਵੀਜ਼ਾਸ ਆਏ ਨੇ। ਤਾਂ ਇਹਨਾਂ ਦੇ ਸਦਕਾ ਹੀ ਸਾਨੂੰ ਹੁੰਗਾਰਾ ਮਿਲਦਾ ਵਾ ਕਿ ਸਟੂਡੈਂਟ ਨੂੰ ਲੈ ਕੇ ਇੱਦਾਂ ਦੀ ਕੋਈ ਅੜਚਨ ਨਹੀਂ ਹੈਗੀ। ਇਸੇ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਫਾਲ ਇਨਟੇਕ ਨੂੰ ਦੇਖਦੇ ਹੋਏ ਅਸੀਂ ਡਿਸਾਈਡ ਕੀਤਾ ਕਿ 7, 8, 9 ਮਾਰਚ ਨੂੰ, 7, 8, 9 ਮਾਰਚ ਨੂੰ ਸਾਡੇ ਆਫਿਸ ਦੇ ਵਿੱਚ ਐਪਲੀਕੇਸ਼ਨ ਡੇ ਹੈ 7, 8, 9 ਨੂੰ, ਜਿਹਦੇ ਵਿੱਚ ਬਿਲਕੁਲ ਫ੍ਰੀ ਆਫ ਕਾਸਟ, ਅਸੀਂ ਕੋਈ ਫੀਸ ਨਹੀਂ ਲੈਣੀ ਹੈਗੀ। ਸਾਡੀ ਸਾਰੀ ਫੀਸ visa ਤੋਂ ਬਾਅਦ ਹੈ। ਮੈਂ ਦੱਸ ਦਿੰਦਾ, ਮੈਂ visa ਤੋਂ ਬਾਅਦ ਫੀਸ ਲੈਂਦਾ ਜੀ, $600 ਲੈਂਦਾ ਵਾਂ, visa ਤੋਂ ਬਾਅਦ ਲੈਂਦਾ ਵਾਂ, ਮੈਨੂੰ ਕੋਈ ਡਰ ਨਹੀਂ ਹੈ। ਮੈਂ ਨਹੀਂ ਕਹਿੰਦਾ ਮੈਂ ਫ੍ਰੀ ਕੰਮ ਕਰਦਾ ਵਾਂ, ਫ੍ਰੀ ਕੰਮ ਨਹੀਂ ਕਰਦੇ। ਹਾਂ, ਜਦ ਤੱਕ visa ਨਹੀਂ ਆ ਰਿਹਾ ਤਦ ਤੱਕ ਫ੍ਰੀ ਕਰਦੇ ਆ, visa ਆ ਜਾਏਗਾ ਫਿਰ ਪੈਸੇ ਲੈ ਲਾਂਗੇ ਆਪਣੇ $600 ਮੰਗ ਕੇ ਲਵਾਂਗੇ, ਮਿਹਨਤ ਹੈਗੀ ਹੈ। ਤੋ 6, 7, 8, 9 ਇਹਨਾਂ ਤਰੀਕਾਂ ਦੇ ਵਿੱਚ ਤੁਸੀਂ ਆਫਿਸ ਆਓ, ਆਫਿਸ ਆ ਕੇ ਅਪਲਾਈ ਕਰੋ, ਕੋਈ ਪ੍ਰੋਬਲਮ ਨਹੀਂ ਹੈ। ਸਿਰਫ ਆਪਣੀ ਐਪਲੀਕੇਸ਼ਨ ਫੀਸ ਦੇਣੀ ਉਸ ਯੂਨੀਵਰਸਿਟੀ ਦੀ ਔਰ ਅਪਲਾਈ ਕਰ ਦੇਣਾ। ਸਾਡੀ ਕੋਈ ਵੀ ਫੀਸ ਨਹੀਂ ਹੈ ਇਹਨਾਂ ਦੇ ਡੇਟਸ ਦੇ ਵਿੱਚ, ਕਿਉਂਕਿ ਅਸੀਂ ਮੁੱਖ ਰੱਖ ਰਹੇ ਹਾਂ ਸਪਟੈਂਬਰ ਇਨਟੇਕ ਨੂੰ। ਔਰ ਸਪਟੈਂਬਰ ਇਨਟੇਕ ਇੱਕੋ ਹੀ ਚੀਜ਼ ਯਾਦ ਰੱਖਣੀ ਹੈ, ਸਭ ਤੋਂ ਵੱਧ visa, ਸਭ ਤੋਂ ਵੱਧ ਸੀਟਸ, ਸਭ ਤੋਂ ਵੱਧ ਪ੍ਰੋਗਰਾਮ ਅਵੇਲੇਬਿਲਿਟੀ। ਤੋ US ਜਦੋਂ ਮੇਜਰ ਚੰਕ visa ਦਿੰਦਾ, ਇਸ ਦੌਰਾਨ ਦਿੰਦਾ, ਤਾਂ ਹੀ ਅਸੀਂ ਐਪਲੀਕੇਸ਼ਨ ਡੇ ਰੱਖਿਆ, ਕਿਉਂਕਿ ਕੁਝ ਯੂਨੀਵਰਸਿਟੀ ਦੀ ਜਿਹੜੀ ਡੈਡਲਾਈਨ ਹੈ ਉਹ 15 ਮਾਰਚ ਹੈਗੀ ਹੈ, ਕੁਝ ਯੂਨੀਵਰਸਿਟੀ ਦੀ ਡੈਡਲਾਈਨ 30 ਮਾਰਚ ਹੈ। ਇਸ ਤਰ੍ਹਾਂ ਡੈਡਲਾਈਨਸ ਅਪਰੋਚ ਕਰ ਰਹੀ ਹੈ ਯੂਨੀਵਰਸਿਟੀ, ਵੇਰੀ ਕਰਦੀ university to university. That is why we are doing it seminar kind of thing in office, application day ਕਹਿ ਲਓ, ਸੈਮੀਨਾਰ ਕਹਿ ਲਓ, ਬਟ ਅਸੀਂ ਉਸ ਦਿਨਾਂ ਦੇ ਵਿੱਚ ਸਟੂਡੈਂਟ ਨੂੰ ਪੂਰਾ ਐਡਵਾਂਟੇਜ ਦੇਣਾ ਚਾਹੁੰਦੇ ਹਾਂ। ਔਰ 7, 8, 9 ਆਉਣ ਵਾਲਾ ਐਤਵਾਰ ਨੂੰ ਵੀ ਤੁਸੀਂ ਕਹਿ ਲਓ ਕਿ ਆਫਿਸ ਖੁੱਲ੍ਹਾ ਵਾ, ਤੁਸੀਂ ਦਫ਼ਤਰ ਵਿਜ਼ਿਟ ਕਰ ਸਕਦੇ ਹੋ ਔਰ ਅਪਲਾਈ ਕਰ ਸਕਦੇ ਹੋ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੇ ਤੁਸੀਂ ਹੋ ਐਲੀਜੀਬਲ ਸਟੂਡੈਂਟ ਤਾਂ ਤੁਹਾਨੂੰ ਸਕਾਲਰਸ਼ਿਪ ਵੀ ਮਿਲਣੀ ਚਾਹੀਦੀ ਹੈ ਔਰ ਤੁਹਾਨੂੰ visa ਵੀ ਮਿਲਣਾ ਚਾਹੀਦਾ ਹੈ ਔਰ ਤੁਸੀਂ ਸੈਟਲ ਵੀ ਹੋਣੇ ਚਾਹੀਦੇ ਹੋ।
ਅਗਲੇ ਐਤਵਾਰ ਆਫਿਸ ਖੁੱਲ੍ਹਾ ਹੈ, ਸੈਮੀਨਾਰ ਹੈ ਉਸ ਦਿਨ ਕੋਈ ਖਾਸ?
ਜੀ ਬਿਲਕੁਲ, ਕਮਿੰਗ ਸੰਡੇ ਬਿਲਕੁਲ ਸੈਮੀਨਾਰ ਆ ਬਿਲਕੁਲ US ਨੂੰ ਲੈ ਕੇ ਭਾਜੀ।
ਹਾਂਜੀ, ਕਿਹੜਾ? ਹਾਂਜੀ, ਕਿਹੜੀ ਡੇਟ ਪੈਂਦੀ ਹੈ ਜੀ ਇਹਦੇ ਨਾਲ?
6, 7, 8, 9 ਤਰੀਕ ਹੈ ਜੀ ਪੂਰੀ, 7, 8, 9, 9 ਨੂੰ ਸ਼ਨੀਵਾਰ ਹੈ, 7 ਐਤਵਾਰ ਹੈ ਸੌਰੀ, 9 ਨੂੰ, ਤੋਂ 9 ਨੂੰ
ਠੀਕ ਹੈ, ਹਾਂਜੀ, 7, 8, 9 ਔਰ 7, 8 ਤੇ 9 ਮਾਰਚ ਜਿਹੜਾ ਆ ਰਿਹਾ, ਉਸ ਦਿਨ ਐਡਮਿਸ਼ਨ ਵੀਕ ਤੁਸੀਂ ਬਣਾਇਆ।
ਜੀ
ਇਸ ਦੇ ਵਿੱਚ ਖਾਸ ਤੌਰ ਤੇ ਤੁਹਾਨੂੰ US ਬਾਰੇ ਜਿਹੜੇ ਉੱਥੋਂ ਦੇ ਐਕਸਪਰਟ ਹੈਗੇ ਆ ਉਹਨਾਂ ਨੂੰ ਤੁਸੀਂ ਮਿਲ ਸਕਦੇ ਹੋ, ਵੱਡੀ ਜਾਣਕਾਰੀ ਤੁਸੀਂ ਲੈ ਸਕਦੇ ਹੋ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ, ਚੰਗੀਆਂ ਯੂਨੀਵਰਸਿਟੀਜ਼ ਤੁਹਾਡੇ ਲਈ ਅਵੇਲੇਬਲ ਰਹਿਣਗੀਆਂ, ਚੰਗੇ ਕੋਰਸ ਰਹਿਣਗੇ।
ਬਿਲਕੁਲ।
ਜਿਵੇਂ ਹੁਣੇ ਭਾਜੀ ਨੇ ਗੱਲ ਕੀਤਾ ਸੀ, ਸੇ ਨੋ ਟੂ ਡੋਂਕੀ ਐਡੂਲੈਂਡ ਵੱਲੋਂ ਇੱਕ ਹੈਸ਼ਟੈਗ ਵੀ ਸ਼ੁਰੂ ਕੀਤਾ ਗਿਆ, ਜਿਹੜੇ ਗਲਤ ਤਰੀਕੇ ਨਾਲ ਜਾ ਰਹੇ ਆ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ। ਉਸ ਦੇ ਵਿੱਚ ਵੀ ਇਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਤੁਸੀਂ ਸਹੀ ਤਰੀਕਾ ਅਪਣਾ ਕੇ ਵਿਦੇਸ਼ ਜਾਓ, ਜਿਸ ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਨੇ ਤੁਹਾਡੇ ਕੋਲੇ। ਕਿੰਨੀਆਂ ਕੈਟਾਗਰੀਜ਼ ਹੁਣੇ ਭਾਜੀ ਨੇ ਤੁਹਾਨੂੰ ਦੱਸੀਆਂ ਕਿ ਇਹਨਾਂ ਕੈਟਾਗਰੀਜ਼ ਤੁਹਾਡੀ ਏਜ ਜ਼ਿਆਦਾ ਹੋ ਗਈ ਹੈ, ਗੈਪ ਪੈ ਗਿਆ, 2015 ਪਲੱਸ 2 ਕੀਤੀ ਹੋਈ ਹੈ, ਰਿਫਿਊਜ਼ਲ ਆਈ ਹੋਈ ਹੈ, ਤਾਂ ਵੀ ਤੁਸੀਂ US ਦਾ ਸਟੱਡੀ visa ਲੈ ਸਕਦੇ ਹੋ। ਭਾਜੀ, ਜਾਂਦੇ ਜਾਂਦੇ ਕੋਈ US ਦੇ ਲਈ ਖਾਸ ਮੈਸੇਜ ਜਿਹੜੇ ਸਟੱਡੀ visa ਵਾਲੇ ਨੇ ਉਹਨਾਂ ਦੇ ਲਈ, ਟਾਈਮ ਕਿਉਂਕਿ ਪਲੱਸ 2 ਦਾ ਐਗਜ਼ਾਮ ਵੀ ਸ਼ੁਰੂ ਹੋਣ ਵਾਲੇ ਆ, ਹਨਾ, ਐਗਜ਼ਾਮ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਬੱਚਿਆਂ ਨੂੰ ਕਰਨੀਆਂ ਚਾਹੀਦੀਆਂ?
ਬਸ ਤਿਆਰੀਆਂ ਇਸ ਟਾਈਮ ਤਾਂ ਤੁਸੀਂ ਆਪਣੇ ਐਗਜ਼ਾਮ ਤੇ ਫੋਕਸ ਕਰੋ 100%, ਠੀਕ ਹੈ। All the best from my end ਕਿ ਤੁਹਾਡੇ ਰਿਜ਼ਲਟ ਬਹੁਤ ਵਧੀਆ ਆਉਣ ਜੋ ਤੁਸੀਂ ਸੋਚ ਰਹੇ ਹੋ। ਔਰ ਦੂਸਰਾ ਨਾਲ ਦੀ ਨਾਲ ਤੁਸੀਂ ਸਿਰਫ ਇਹ ਸੋਚਣਾ ਕਿ ਜੇ ਤੁਹਾਡਾ ਮਨ US ਦਾ ਬਣਾ ਲਿਆ ਵਾ ਤਾਂ ਤੁਸੀਂ ਕੰਡੀਸ਼ਨਲ ਆਫਰ ਲੈਟਰ ਆਪਣੀ ਅਪਲਾਈ ਕਰ ਦੇਣੀ ਹੈ, ਭਾਵੇਂ ਆਉਣ ਦੀ ਲੋੜ ਨਹੀਂ ਹੈ। ਫੋਨ ਕਰੋ ਸਾਨੂੰ, ਡਾਕੂਮੈਂਟ ਭੇਜੋ 9ਵੀਂ, 10ਵੀਂ, 11ਵੀਂ ਦਾ, ਔਰ ਅਸੀਂ ਅਪਲਾਈ ਕਰ ਦਾਂਗੇ, ਤੁਹਾਡੀ ਸੀਟ ਸਿਕਿਉਰ ਹੋ ਜਾਏਗੀ। ਔਰ ਤੀਜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਸਭ ਤੋਂ ਹਰ ਚੀਜ਼ ਤੋਂ ਪਰੇ ਹੈ, ਤੁਸੀਂ US ਜਾਣਾ, ਕਿਤੇ ਵੀ ਜਾਣਾ, ਹੋਰ ਕੰਟਰੀ ਵੀ ਜਾਣਾ, ਕੋਈ ਫੋਰਜ ਡਾਕੂਮੈਂਟ ਨਹੀਂ ਲਾਣਾ, ਕੋਈ ਗਲਤ ਡਾਕੂਮੈਂਟ ਨਹੀਂ ਲਾਣਾ, ਜੈਨੂਅਨਲੀ ਆਪਣਾ ਫਾਈਲ ਨੂੰ ਲਾਉਣਾ ਵਾ। ਕੋਈ ਗਲਤ ਚੀਜ਼ ਨਹੀਂ ਭਰਨੀ, ਕੋਈ ਗਲਤ ਐਕਸਪੀਰੀਅੰਸ ਨਹੀਂ ਬਣਾਉਣਾ, ਬਸ ਇੰਨੀ ਚੀਜ਼ ਕਹੂੰਗਾ, ਹੋਰ ਕੋਈ ਟਿਪ ਨਹੀਂ ਹੈਗੀ। ਇਹ ਟਿਪ ਆਫ ਦਾ ਡੇ ਹੈ ਇਹ।
ਬਹੁਤ ਬਹੁਤ ਧੰਨਵਾਦ ਭਾਜੀ ਕੀਮਤੀ ਸਮਾਂ ਦੇਣ ਦੇ ਲਈ।
Thank you very much, ਸਤਿ ਸ਼੍ਰੀ ਅਕਾਲ ਜੀ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।